ਅੱਜ ਅਸੀਂ ਗੱਲ ਕਰਾਂਗੇ ਜੀ R T I ਦੇ ਬਾਰੇ 'ਚ, ਯਾਨੀ ਕਿ right to information ਦੇ ਬਾਰੇ 'ਚ, ਜਿਸ ਦੇ ਰਾਹੀਂ ਤੁਸੀਂ ਸਰਕਾਰ ਤੋਂ ਸਿੱਧੀ ਜਾਣਕਾਰੀ ਦੀ ਮੰਗ ਕਰ ਸਕਦੇ ਹੋਗੇ। ਇਹ ਤੁਹਾਡਾ ਕਾਨੂੰਨੀ ਹੱਕ ਹੈ, ਕਾਨੂੰਨੀ ਅਧਿਕਾਰ ਹੈ, ਲੀਗਲ ਰਾਈਟ ਹੈ। ਇਹ ਜਿਹੜਾ R T I act ਹੈ, ਜਿਹੜਾ ਇਹ ਕਾਨੂੰਨ ਹੈ, ਇਹ ਦੋ ਹਜ਼ਾਰ ਪੰਜ ਦੇ ਵਿੱਚ ਭਾਰਤ ਦੀ ਸੰਸਦ ਦੇ ਵੱਲੋਂ ਬਣਾਇਆ ਗਿਆ ਸੀਗਾ। ਉਸ ਟਾਈਮ 'ਤੇ ਡਾਕਟਰ ਮਨਮੋਹਨ ਸਿੰਘ ਜੀ ਦੀ, ਜਿਹੜੇ ਕਿ ਪ੍ਰਧਾਨ ਮੰਤਰੀ ਸੀਗੇ, ਉਹਨਾਂ ਦੀ ਅਗਵਾਈ ਵਾਲੀ ਸਰਕਾਰ ਸੀਗੀ। R T I act ਦੇ ਤਹਿਤ ਹਰ ਇੱਕ ਭਾਰਤੀ ਨਾਗਰਿਕ ਨੂੰ ਇਹ ਹੱਕ ਮਿਲਦਾ ਹੈ, ਇਹ ਅਧਿਕਾਰ ਮਿਲਦਾ ਹੈ ਕਿ ਉਹ ਸਰਕਾਰੀ ਵਿਭਾਗਾਂ ਤੋਂ ਕਿਸੇ ਵੀ ਮੁੱਦੇ 'ਤੇ ਲਿਖਤੀ ਜਾਣਕਾਰੀ ਲੈ ਸਕਦਾ ਹੈ। R T I ਲਿਖਣ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਕਿ ਕਿਸੇ ਸਰਕਾਰੀ ਕੰਮ ਦੇ ਵਿੱਚ ਹੋ ਰਹੀ ਦੇਰੀ ਦੀ ਜਾਂਚ, ਜਾਂ ਅਸੀਂ ਕਹਿ ਸਕਦੇ ਹਾਂ ਭ੍ਰਿਸ਼ਟਾਚਾਰ ਜਾਂ ਰਿਸ਼ਵਤਖੋਰੀ ਦੀ ਸ਼ਿਕਾਇਤ, ਕਿਸੇ ਵੀ ਦਫ਼ਤਰ ਵਿੱਚ ਪੈਂਡਿੰਗ ਮਾਮਲੇ ਦੀ ਸਥਿਤੀ ਜਾਣਨ ਦੇ ਲਈ, ਸਰਕਾਰੀ ਸਕੀਮਾਂ ਦਾ ਲਾਭ ਕਿਉਂ ਨਹੀਂ ਮਿਲਿਆ, ਨੌਕਰੀ, ਸਕਾਲਰਸ਼ਿਪ ਜਾਂ ਜਿਵੇਂ ਰਾਸ਼ਨ ਕਾਰਡ ਨਾਲ ਸੰਬੰਧਿਤ ਜਾਣਕਾਰੀ ਲਈ। ਜਿਹੜੀ R T I the application ਹੁੰਦੀ ਹੈ, ਅਰਜ਼ੀ ਹੁੰਦੀ ਹੈ, ਉਹ ਲਿਖਣੀ ਬਹੁਤ ਹੀ ਸੌਖੀ ਹੈ, ਸਰਲ ਹੈ। ਬਿਲਕੁਲ ਐਵੇਂ ਸਮਝ ਲਓ ਜਿਵੇਂ ਅਸੀਂ ਸਕੂਲ ਦੇ ਟਾਈਮ ਜਦੋਂ ਸਕੂਲਾਂ 'ਚ ਪੜ੍ਹਦੇ ਸੀ, ਅਰਜ਼ੀ ਲਿਖਦੇ ਹੁੰਦੇ ਸੀ, ਐਪਲੀਕੇਸ਼ਨ ਲਿਖਦੇ ਹੁੰਦੇ ਸੀ, ਕਈ ਵਾਰੀ ਜ਼ਰੂਰੀ ਕੰਮ ਦੀ, ਕਈ ਵਾਰੀ ਬਿਮਾਰੀ ਦੀ ਛੁੱਟੀ ਲਈ ਅਰਜ਼ੀ ਜਾਂ ਜੁਰਮਾਨਾ ਮਾਫੀ ਦੀ ਅਰਜ਼ੀ, ਫੀਸ ਮਾਫੀ ਦੀ ਅਰਜ਼ੀ। ਇਸੇ ਤਰ੍ਹਾਂ ਜਿਹੜੀ R T I the application ਆਪਾਂ ਲਿਖਣੀ ਹੈ, ਅਰਜ਼ੀ ਲਿਖਣੀ ਹੈ, ਉਹ ਉਸੇ ਤਰ੍ਹਾਂ ਲਿਖਣੀ ਹੈ, ਬਿਲਕੁਲ ਸੌਖੀ ਹੈ। ਜਿਵੇਂ ਅਸੀਂ ਸਕੂਲ ਟਾਈਮ 'ਚ ਅਰਜ਼ੀ ਲਿਖਦੇ ਸੀ, ਸੇਵਾ ਵਿਖੇ ਪੰਜਾਬੀ ਦੇ ਵਿੱਚ ਸਟਾਰਟ ਕਰਦੇ ਸੀ ਜਾਂ ਫਿਰ ਇੰਗਲਿਸ਼ 'ਚ ਟੂ ਤੋਂ ਸਟਾਰਟ ਕਰਦੇ ਸੀ, ਉਸੇ ਤਰ੍ਹਾਂ ਉਸ ਤੋਂ ਬਾਅਦ ਅਸੀਂ ਪ੍ਰਿੰਸੀਪਲ ਲਿਖਦੇ ਸੀ। ਉੱਥੇ ਆਪਾਂ ਲਿਖਣਾ ਹੈ ਪਬਲਿਕ ਇਨਫੋਰਮੇਸ਼ਨ ਆਫਿਸਰ, ਜਿਹਨੂੰ ਸ਼ੋਰਟ ਦੇ ਵਿੱਚ ਅਸੀਂ ਪੀ ਆਈ ਓ ਕਹਿ ਦਿੰਦੇ ਹੈਗੇ। ਉਸ ਤੋਂ ਬਾਅਦ ਜਿਵੇਂ ਸਕੂਲ ਦਾ ਨਾਮ ਲਿਖਿਆ ਜਾਂਦਾ ਸੀ, ਫਿਰ ਉਸ ਤੋਂ ਬਾਅਦ ਅਸੀਂ ਲਿਖਣਾ ਹੈ ਡਿਪਾਰਟਮੈਂਟ ਦਾ ਜਾਂ ਵਿਭਾਗ ਦਾ, ਜਿਹੜਾ ਦਫ਼ਤਰ ਦਾ ਕੋਈ ਨਾਮ ਹੈ, ਪਤਾ ਲਿਖਣਾ ਹੈ, ਠੀਕ ਹੈ ਜੀ। ਅਤੇ ਫਿਰ
ਸਬਜੈਕਟ ਲਿਖਣਾ ਹੈ R T I act ਦੋ ਹਜ਼ਾਰ ਪੰਜ ਦੀ ਧਾਰਾ ਛੇ ਇੱਕ ਦੇ ਤਹਿਤ ਜਾਣਕਾਰੀ ਲਈ ਅਰਜ਼ੀ।
ਜਿਹੜੇ ਐਪਲੀਕੇਸ਼ਨ ਦੇ ਵਿੱਚ ਅਸੀਂ ਸਵਾਲ ਲਿਖਣੇ ਨੇ ਜਾਂ ਜਿਹੜੀ ਜਾਣਕਾਰੀ ਅਸੀਂ ਮੰਗਣੀ ਹੈ, ਉਹ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ, ਸੌਖੇ ਸ਼ਬਦਾਂ ਦੇ ਵਿੱਚ ਹੋਣੀ ਚਾਹੀਦੀ ਹੈ, ਸਧਾਰਨ ਭਾਸ਼ਾ ਦੇ ਵਿੱਚ ਹੋਣੀ ਚਾਹੀਦੀ ਹੈ ਅਤੇ ਕਲੀਅਰ ਹੋਣੀ ਚਾਹੀਦੀ ਹੈ। ਅਤੇ ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ R T I ਦੀ, ਇਸ ਦੇ ਲਈ ਜਿਹੜੀ ਫੀਸ ਹੈ ਉਹ ਬਹੁਤ ਘੱਟ ਲੱਗਦੀ ਹੈ, ਸਿਰਫ ਦਸ ਰੁਪਏ ਦਾ ਜਿਹੜਾ ਪੋਸਟਲ ਆਰਡਰ ਹੈ ਉਹ ਲੱਗਦਾ। ਅਤੇ ਇੱਕ ਗੱਲ ਹੋਰ, ਜਿਹੜੀ ਇਹ R T I ਹੈ, ਇਹ ਤੁਸੀਂ ਔਨਲਾਈਨ ਵੀ ਅਪਲਾਈ ਕਰ ਸਕਦੇ ਹੋਗੇ ਜਾਂ ਫਿਰ ਬਾਏ ਡਾਕ ਵੀ ਤੁਸੀਂ ਚਿੱਠੀ ਭੇਜ ਸਕਦੇ ਹੋਗੇ, R T I ਭੇਜ ਸਕਦੇ ਹੋਗੇ ਐਪਲੀਕੇਸ਼ਨ। ਉਸ ਤੋਂ ਬਾਅਦ ਜਿਹੜੀ ਤੁਸੀਂ ਜਾਣਕਾਰੀ ਮੰਗਣੀ ਹੈ, ਉਹ ਲਿਖਣ ਤੋਂ ਬਾਅਦ ਤੁਸੀਂ ਆਪਣਾ ਨਾਮ, ਪਤਾ, ਮੋਬਾਇਲ ਨੰਬਰ, ਸਿਗਨੇਚਰ ਕਰਨੇ ਨੇਗੇ। ਇਸ ਨੂੰ ਤੁਸੀਂ ਸਪੀਡ ਪੋਸਟ ਵੀ ਕਰਾ ਸਕਦੇ ਹੋ ਜਾਂ ਰਜਿਸਟਰੀ ਕਰਵਾ ਸਕਦੇ ਹੋ ਅਤੇ ਔਨਲਾਈਨ ਵੀ R T I ਦੀ ਮੰਗ ਕਰ ਸਕਦੇ ਹੋਗੇ। ਅਤੇ ਜੇ ਤੁਹਾਨੂੰ R T I ਦਾ ਫੋਰਮੈਟ ਚਾਹੀਦਾ ਤਾਂ ਤੁਸੀਂ ਕਮੈਂਟ ਕਰਕੇ ਉਹ ਵੀ ਮੇਰੇ ਤੋਂ ਮੰਗ ਸਕਦੇ ਹੋਗੇ, ਤੁਹਾਨੂੰ ਭੇਜ ਦਿੱਤਾ ਜਾਊਗਾ।
R T I ਤੁਹਾਡੇ ਕਿਸੇ ਵੀ ਸਰਕਾਰੀ ਵਿਭਾਗ ਦੇ ਵਿੱਚ ਭੇਜੀ ਜਾ ਸਕਦੀ ਹੈਗੀ, ਜਿਵੇਂ ਕਿ ਕੋਈ ਬਿਜਲੀ ਦਾ ਦਫ਼ਤਰ ਹੈ, ਕੋਈ ਪਾਣੀ ਵਾਲਾ ਕੋਈ ਦਫ਼ਤਰ ਹੈ, ਕੋਈ ਪਟਵਾਰੀ, ਤਹਿਸੀਲਦਾਰ, S S P, S H O, ਠੀਕ ਹੈ ਜੀ, ਉਹਨਾਂ ਦਾ ਕੋਈ ਦਫ਼ਤਰ ਹੈ, ਕੋਈ ਮਿਊਨਸੀਪਲ ਕੌਂਸਲ, ਸਰਕਾਰੀ ਸਕੂਲ, ਸਰਕਾਰੀ ਕਾਲਜ, ਗ੍ਰਾਮ ਪੰਚਾਇਤ, ਕੇਂਦਰ ਦਾ ਜਾਂ ਕੋਈ ਰਾਜ ਸਰਕਾਰ ਦਾ ਕੋਈ ਹੋਰ ਵਿਭਾਗ, ਜਿਹੜੇ ਸਰਕਾਰੀ ਅਦਾਰੇ ਨੇ, ਵਿਭਾਗ ਨੇ। R T I act ਦੇ ਅਨੁਸਾਰ R T I ਭੇਜਣ ਤੋਂ ਬਾਅਦ ਤੁਹਾਨੂੰ ਤੀਹ ਦਿਨਾਂ ਦੇ ਅੰਦਰ ਅੰਦਰ ਉਸ ਦਾ ਲਿਖਤੀ ਜਵਾਬ ਮਿਲਣਾ ਚਾਹੀਦਾ। ਇਹ ਕਾਨੂੰਨ ਕਹਿੰਦਾ ਹੈ। ਜੇ ਜਵਾਬ ਨਾ ਮਿਲੇ ਤਾਂ ਤੁਸੀਂ ਪਹਿਲੀ ਅਪੀਲ ਫਸਟ ਐਪੀਲੇਟ ਅਥਾਰਟੀ ਕੋਲੇ ਕਰ ਸਕਦੇ ਹੋਗੇ। ਜੇ ਫਿਰ ਉੱਥੇ ਵੀ ਕੋਈ ਹੱਲ ਨਾ ਹੋਵੇ ਤਾਂ ਫਿਰ ਤੁਸੀਂ ਇਨਫੋਰਮੇਸ਼ਨ ਕਮਿਸ਼ਨ ਹੁੰਦਾ ਜਿਹੜਾ, ਉੱਥੇ ਦੂਜੀ ਅਪੀਲ ਕਰ ਸਕਦੇ ਹੋਗੇ। ਫਿਰ ਸੈਂਟਰਲ ਕਮਿਸ਼ਨ ਵੀ ਹੈਗਾ। R T I ਤੁਹਾਨੂੰ ਕਈ ਤਰੀਕਿਆਂ ਦੇ ਨਾਲ ਮਦਦ ਕਰ ਸਕਦੀ ਹੈਗੀ, ਜਿਵੇਂ ਸਰਕਾਰੀ ਕੰਮਾਂ ਦੇ ਵਿੱਚ ਪਾਰਦਰਸ਼ਤਾ, ਰਿਸ਼ਵਤ ਨੂੰ ਰੋਕਣ ਦੇ ਲਈ ਇਹ ਇੱਕ ਵੱਡੀ ਤਾਕਤ ਹੈ। ਆਪਣੇ ਹੱਕ ਲਈ ਲੜਨ ਦੀ ਇਹ ਹਿੰਮਤ ਦਿੰਦੀ ਹੈ। ਜਨਤਾ ਨੂੰ ਜਾਗਰੂਕ ਕਰਨ ਦੇ ਲਈ ਨਿਆਂ ਲੈਣ ਦਾ ਇਹ ਇੱਕ ਬਹੁਤ ਵਧੀਆ ਰਸਤਾ ਹੈਗਾ। ਅਤੇ ਇਸ 'ਤੇ ਇੱਕ ਤੁਸੀਂ ਮੂਵੀ ਵੀ ਦੇਖ ਸਕਦੇ ਹੋ, ਫਿਲਮ ਵੀ ਦੇਖ ਸਕਦੇ ਹੋਗੇ। Well done abba ਮੂਵੀ ਦਾ ਨਾਮ ਹੈ। ਉਹ R T I ਦੀ ਤਾਕਤ ਬਾਰੇ ਤੁਹਾਨੂੰ ਕਲੀਅਰ ਕਰ ਦੂਗੀ। R T I ਤੁਹਾਡਾ ਹੱਕ ਵੀ ਹੈ ਅਤੇ ਹਥਿਆਰ ਵੀ ਹੈ। ਜਿਵੇਂ ਕਲਮ ਜ਼ਿਆਦਾ ਪਾਵਰਫੁਲ ਹੁੰਦੀ ਹੈ, ਉਸੇ ਤਰ੍ਹਾਂ R T I ਵੀ ਇੱਕ ਕਲਮ ਦੀ ਤਰ੍ਹਾਂ ਕਾਨੂੰਨੀ ਤਾਕਤ ਰੱਖਦੀ ਹੈ। ਦੋਸਤੋ, R T I ਤੁਹਾਡੀ ਆਵਾਜ਼ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੰਮ ਅਣਸੁਣਿਆ ਹੋ ਰਿਹਾ ਹੈ, ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਤਾਂ ਤੁਸੀਂ R T I ਲਿਖ ਸਕਦੇ ਹੋਗੇ, ਜਾਣਕਾਰੀ ਦੀ ਮੰਗ ਕਰ ਸਕਦੇ ਹੋਗੇ, ਆਪਣੇ ਹੱਕਾਂ ਦੀ ਰਾਖੀ ਕਰ ਸਕਦੇ ਹੋਗੇ, ਜਾਗਰੂਕ ਨਾਗਰਿਕ ਬਣ ਸਕਦੇ ਹੋਗੇ। R T I ਸਿਰਫ ਇੱਕ ਕਾਨੂੰਨ ਨਹੀਂ ਹੈਗਾ, ਇਹ ਲੋਕਤੰਤਰ ਦੀ ਇੱਕ ਬਹੁਤ ਵੱਡੀ ਤਾਕਤ ਹੈ। R T I ਇੱਕ ਸ਼ਕਤੀਸ਼ਾਲੀ ਹੱਕ ਹੈ, ਪਾਵਰਫੁਲ ਵੈਪਨ ਜਿਹਨੂੰ ਅਸੀਂ ਕਹਿ ਸਕਦੇ ਹਾਂ ਉਹ ਹੈ। ਪਰ ਇਹ ਹਰ ਥਾਂ 'ਤੇ ਹਰ ਜਾਣਕਾਰੀ 'ਤੇ ਲਾਗੂ ਨਹੀਂ ਹੁੰਦੀ। R T I ਦੇ ਅਧੀਨ ਕੁਝ ਸੇਵਾਵਾਂ ਵੀ ਨੇ, ਐਕਸੈਪਸ਼ਨਜ਼ ਵੀ ਨੇ, ਜਿੱਥੇ R T I ਲਾਗੂ ਨਹੀਂ ਹੁੰਦੀ। ਜਿਵੇਂ ਕਿ ਸਿਕਿਉਰਿਟੀ ਐਂਡ ਇੰਟੈਲੀਜੈਂਸ ਏਜੰਸੀਜ਼ ਨੇ, ਉੱਥੇ R T I ਲਾਗੂ ਨਹੀਂ ਹੁੰਦੀ। R T I act ਦੀ ਜਿਹੜੀ ਧਾਰਾ ਚੌਵੀ ਹੈ, ਉਸ ਦੇ ਮੁਤਾਬਕ ਕੁਝ ਸੁਰੱਖਿਆ ਅਤੇ ਖੂਫੀਆ ਏਜੰਸੀਆਂ R T I ਤੋਂ ਬਾਹਰ ਨੇ, ਜਿਵੇਂ ਕਿ Research and Analysis Wing, Intelligence Bureau, B S F, C R P F, C I S F, N S G, Assam Rifles ਅਤੇ ਜਿਹੜੀ ਪੰਜਾਬ ਪੁਲਿਸ ਹੈ ਜਾਂ ਫਿਰ ਸਟੇਟ ਵਿਜੀਲੈਂਸ ਹੈ, ਇਸ ਦੇ ਬਾਰੇ 'ਚ ਵੀ ਜਾਣਕਾਰੀ ਮਿਲ ਸਕਦੀ ਹੈ, ਪਰ ਗੁਪਤ ਕਾਰਵਾਈ ਦੀ ਜਾਣਕਾਰੀ ਨਹੀਂ ਮਿਲ ਸਕਦੀ। ਅਤੇ ਜੇ ਕਿਸੇ ਦੀ ਕੋਈ ਨਿੱਜੀ ਜਾਣਕਾਰੀ ਹੈ, ਕੋਈ ਪਰਸਨਲ ਇਨਫੋਰਮੇਸ਼ਨ ਹੈ, ਉਹ ਵੀ ਨਹੀਂ ਮਿਲ ਸਕਦੀ। ਜੇਕਰ ਕੋਈ ਜਾਣਕਾਰੀ ਕਿਸੇ ਵਿਅਕਤੀ ਦੀ ਨਿੱਜੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੋਵੇ ਤਾਂ ਉਹ R T I act ਦੇ ਤਹਿਤ ਨਹੀਂ ਮੰਗੀ ਜਾ ਸਕਦੀ।
ਤੇ ਉਸ ਦਾ ਜਿਹੜਾ ਜਨਤਕ ਹਿੱਤ ਨਾਲ ਜੇ ਕੋਈ ਲੈਣਾ ਦੇਣਾ ਨਹੀਂ ਹੈਗਾ, ਤਾਂ R T I ਦੇ ਰਾਹੀਂ ਉਹ ਜਾਣਕਾਰੀ ਨਹੀਂ ਮਿਲੂਗੀ। ਜੇ ਕੋਈ ਕੌਮੀ ਸੁਰੱਖਿਆ ਨੂੰ ਖਤਰਾ ਹੈ, ਇਸ ਤਰ੍ਹਾਂ ਦੇ ਕੇਸ ਦੇ ਵਿੱਚ R T I ਨਹੀਂ ਮੰਗੀ ਜਾ ਸਕਦੀ, ਤਾਂ R T I ਦੇ ਤਹਿਤ ਉਹ ਜਾਣਕਾਰੀ ਨਹੀਂ ਮਿਲ ਸਕਦੀ ਜਿਸ ਨਾਲ ਦੇਸ਼ ਦੀ ਸੁਰੱਖਿਆ ਨੂੰ, ਰੱਖਿਆ ਨੂੰ, ਡਿਫੈਂਸ ਜਾਂ ਅੰਤਰਰਾਸ਼ਟਰੀ ਸੰਬੰਧਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ, ਤਾਂ ਉਹ ਜਾਣਕਾਰੀ ਨਹੀਂ ਮਿਲ ਸਕਦੀ। ਵਪਾਰਕ ਗੁਪਤ ਜਾਣਕਾਰੀ ਹੈ ਜਿਹੜੀ, ਉਹ ਵੀ ਨਹੀਂ ਮਿਲ ਸਕਦੀ। ਟਰੇਡ ਸੀਕ੍ਰੇਟਸ ਹੁੰਦੇ ਨੇਗੇ। ਕਿਸੇ ਕੰਪਨੀ ਦੀ ਵਿਅਕਤੀਗਤ, ਵਪਾਰਕ ਜਾਂ ਆਰਥਿਕ ਜਾਣਕਾਰੀ R T I ਰਾਹੀਂ ਨਹੀਂ ਦਿੱਤੀ ਜਾਂਦੀ, ਜੇਕਰ ਉਸ ਦੇ ਨਾਲ ਉਸ ਦੀ ਬਿਜ਼ਨਸ ਸੁਰੱਖਿਆ ਨੂੰ ਕੋਈ ਨੁਕਸਾਨ ਪਹੁੰਚ ਸਕਦਾ ਤਾਂ। ਸਬ ਜੁਡਾਈਸ ਮੈਟਰਜ਼, ਉਹਨਾਂ ਕੇਸਜ਼ ਦੇ ਵਿੱਚ ਵੀ R T I ਹੈ ਜਿਹੜੀ ਉਹ ਨਹੀਂ ਮਿਲ ਸਕਦੀ। ਜੇ ਕੋਈ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਤਾਂ R T I ਰਾਹੀਂ ਅਜਿਹੀ ਜਾਣਕਾਰੀ ਨਹੀਂ ਮਿਲੂਗੀ ਜੋ ਅਦਾਲਤੀ ਫੈਸਲੇ ਨੂੰ ਪ੍ਰਭਾਵਿਤ ਕਰ ਸਕਦੀ ਹੋਵੇ, ਕੋਈ ਸੰਭਾਵਨਾ ਹੋਵੇ ਕਿ ਅਦਾਲਤ ਦਾ ਫੈਸਲਾ ਪ੍ਰਭਾਵਿਤ ਹੋ ਸਕਦਾ ਹੈ। ਕਿਸੇ ਤੀਸਰੇ ਪੱਖ ਦੀ ਜਾਣਕਾਰੀ ਵੀ ਨਹੀਂ ਮਿਲ ਸਕਦੀ, ਥਰਡ ਪਾਰਟੀ ਇਨਫੋਰਮੇਸ਼ਨ। ਤੇ R T I ਰਾਹੀਂ ਕਿਸੇ ਹੋਰ ਵਿਅਕਤੀ ਜਾਂ ਅਦਾਰੇ ਦੀ ਜਾਣਕਾਰੀ ਵੀ ਨਹੀਂ ਦਿੱਤੀ ਜਾਊਗੀ, ਜੇਕਰ ਉਸ ਦੀ ਇਜਾਜ਼ਤ ਨਹੀਂ ਲਈ ਗਈ ਜਾਂ ਫਿਰ ਜਨਤਕ ਹਿੱਤ ਵਿੱਚ ਇਹ ਸਾਬਤ ਨਹੀਂ ਹੋ ਸਕਦਾ, ਤਾਂ ਉਹ ਵੀ R T I act ਦੇ ਤਹਿਤ ਜਾਣਕਾਰੀ ਨਹੀਂ ਮਿਲ ਸਕਦੀ। ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ, ਪ੍ਰਾਈਵੇਟ ਬਾਡੀਜ਼ ਨੇ, ਉਹ ਵੀ R T I act ਦੇ ਅੰਡਰ ਕਵਰਡ ਨਹੀਂ ਹੈਗੀਆਂ। R T I ਸਿਰਫ ਪਬਲਿਕ ਅਥਾਰਟੀਜ਼ ਨੇ ਜਿਹੜੀਆਂ, ਜਿਵੇਂ ਸਰਕਾਰੀ ਦਫ਼ਤਰ ਨੇ, ਪੀ ਐਸ ਯੂ, ਸਰਕਾਰੀ ਸਕੂਲ, ਕੋਈ ਵੀ ਸਰਕਾਰੀ ਡਿਪਾਰਟਮੈਂਟ, ਅਦਾਰਾ, R T I act ਉਹਨਾਂ 'ਤੇ ਲਾਗੂ ਹੁੰਦਾ ਹੈਗਾ। ਨਿੱਜੀ ਕੰਪਨੀਆਂ ਨੇ ਜਿਹੜੀਆਂ ਜਾਂ ਐਨ ਜੀ ਓ ਨੇ, ਉਹਨਾਂ ਉੱਤੇ R T I act ਹੈ ਜਿਹੜਾ ਸਿੱਧੇ ਤੌਰ 'ਤੇ ਲਾਗੂ ਨਹੀਂ ਹੁੰਦਾ, ਜਦ ਤੱਕ ਉਹ ਸਰਕਾਰੀ ਫੰਡ ਨਹੀਂ ਲੈਂਦੇ। ਔਨ ਗੋਇੰਗ ਡਿਸੀਜਨ ਪ੍ਰੋਸੈਸ, ਇਸ ਕੇਸ ਦੇ ਵਿੱਚ ਜਿਹੜੀ R T I ਹੈ ਉਹ ਲਾਗੂ ਨਹੀਂ ਹੁੰਦੀ। ਅਜੇ ਤੱਕ ਜੋ ਮਾਮਲਾ ਵਿਚਾਰ ਅਧੀਨ ਹੈ, ਔਨ ਗੋਇੰਗ ਡਿਸੀਜਨ ਪ੍ਰੋਸੈਸ ਜਿਹਨੂੰ ਅਸੀਂ ਕਹਿ ਸਕਦੇ ਹਾਂਗੇ, ਅੰਡਰ ਪ੍ਰੋਸੈਸ ਹੈ ਜੇ ਕੋਈ ਮਾਮਲਾ, ਉਸ ਬਾਰੇ ਵਿਚਾਰਾਂ ਜਾਂ ਸਲਾਹ R T I ਰਾਹੀਂ ਨਹੀਂ ਦਿੱਤੀਆਂ ਜਾਂਦੀਆਂ। R T I ਸਿਰਫ ਉਹ ਜਾਣਕਾਰੀ ਲਈ ਹੈ ਜੋ ਦਸਤਾਵੇਜ਼ੀ ਰੂਪ ਦੇ ਵਿੱਚ ਮੌਜੂਦ ਹੋਵੇ। ਕੋਈ ਸਲਾਹ ਵਗੈਰਾ ਜਾਂ ਹੋਰ ਇਸ ਤਰ੍ਹਾਂ ਦਾ ਕੁਝ ਨਹੀਂ ਮੰਗਿਆ ਜਾ ਸਕਦਾ। R T I ਰਾਹੀਂ ਤੁਸੀਂ ਸਵਾਲ ਵੀ ਨਹੀਂ ਪੁੱਛ ਸਕਦੇ, ਸਿਰਫ ਜਾਣਕਾਰੀ ਦੀ ਮੰਗ ਕਰ ਸਕਦੇ ਹੋ, ਸੂਚਨਾ ਦੀ ਮੰਗ ਕਰ ਸਕਦੇ ਹੋ। ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ R T I act ਦੇ ਬਾਰੇ 'ਚ। ਇਹ ਇੱਕ ਬਹੁਤ ਵੱਡੀ ਤਾਕਤ ਹੈਗੀ ਤੇ R T I application ਦਾ ਜੇ ਤੁਹਾਨੂੰ ਫੋਰਮੈਟ ਚਾਹੀਦਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋਗੇ। ਤੇ ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ, ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਤੇ ਕਮੈਂਟ ਕਰਕੇ ਵੀ ਆਪਣੀ ਰਾਏ ਤੁਸੀਂ ਭੇਜ ਸਕਦੇ ਹੋਗੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋਗੇ। ਜੇ ਜਿਉਂਦੇ ਰਹੇ ਤਾਂ ਅਗਲੀ ਵੀਡੀਓ ਵਿੱਚ ਜ਼ਰੂਰ ਮਿਲਾਂਗੇ ਜੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।